ਛਕ ਰਹੇ ਅੰਦਰ ਕਮਰੇ ਦੇ ਵਿੱਚ ਉੱਥੇ ਤੇ ਤੇ ਮਤਲਬ ਦੇ ਕੋਲ ਜਾ ਕੇ ਸਜ ਸਜ ਕੇ ਬੈਠ ਗਏ। ਬਾਬਾ ਜੀ ਨਾ ਏਦਾਂ ਬਹੁਤ ਸੋਹਣਾ ਨਾ ਮੇਜ਼ ਨੂੰ ਨਾ ਏਦਾਂ ਦਾ ਵਜਾਣ। ਮੈਨੂੰ ਮੈਂ ਵੀ ਹੱਥ ਜੋੜ ਕੇ ਮੈਨੂੰ ਕਹਿੰਦੇ ਧੰਨੇ, ਮੈਂ ਜੀ ਮਹਾਰਾਜ। ਕਹਿੰਦੇ ਭਾਈ ਗੰਢ ਵਾਲੇ ਬਾਬਾ ਜੀ ਸਮੇਂ ਦੇ ਰਹਿਬਰ ਹੈ।
ਵਾਹਿਗੁਰੂ।
ਬਾਬਾ ਜੀ ਨੇ ਮੈਨੂੰ ਨਾ ਸਾਊਥ ਅਫਰੀਕਾ ਤੋਂ ਫੋਨ ਕੀਤਾ। ਜਦੋਂ ਬਾਬਾ ਜੀ ਗੰਢ ਵਾਲੇ ਸਾਊਥ ਅਫਰੀਕਾ ਗਏ ਨਾ, ਤਾਂ ਮੇਰੇ ਨਾ ਮਨ 'ਚ ਵੈਸੇ ਹੀ ਖਿਆਲ ਆ ਗਿਆ, ਯਾਰ ਜੇ ਸਾਨੂੰ ਪਤਾ ਲੱਗ ਜਾਂਦਾ ਨਾ, ਅਸੀਂ ਬਾਬਾ ਜੀ ਨਾਲ ਦਿੱਲੀ ਤੱਕ ਜ਼ਰੂਰ ਜਾਂਦੇ, ਏਅਰਪੋਰਟ ਤੱਕ।
ਹਾਂਜੀ।
ਭਾਵਨਾ ਚਲੋ ਹੁੰਦੀ ਹੈ, ਪਰ ਉਹ ਤਾਂ ਘੱਟ ਜਿਹੜਾ ਹੁਣ ਬਸਿਆ ਹੀ ਅੰਦਰ ਹੈ, ਜਿਹੜਾ ਖੁਦ ਪਰਮੇਸ਼ਰ ਹੈ ਉਹੀ ਤੁਹਾਡੇ ਅੰਦਰ ਬਸੂਗਾ ਨਾ, ਜਿਹੜੇ ਬਸੇ ਹੀ ਅੰਦਰ ਹੈ। ਜਦੇ ਫੁਰਨਾ ਫੜ ਲਿਆ, ਅਗਲੇ ਦਿਨ ਮੈਨੂੰ ਫੋਨ ਕਰਤਾ ਬਾਬਾ ਜੀ ਨੇ।
ਜੀ।
ਫੋਨ ਕਰਦੇ ਹੋਏ ਜਿਵੇਂ ਚੋਜ ਕਰਦੇ ਸੀ, ਕਹਿੰਦੇ ਤਨੇ ਅੱਜ ਰਾਤ ਦੀ ਬੁੜੀ ਪਤਾ ਨਹੀਂ ਕਿੱਥੇ ਗਈ ਹੈ, ਸਾਡਾ ਜਿਹੜਾ ਜਹਾਜ਼ ਹੈ ਸਮੁੰਦਰ 'ਚ ਖੜਿਆ ਹੋਇਆ, ਜਿਵੇਂ ਬਚਨ ਕਰ ਰਹੇ, ਜਾਂ ਬੜਿਆਂ ਕੋਲ ਜਾਈਂ, ਸਾਡਾ ਮੱਥਾ ਟੇਕ ਕੇ ਆਈਂ, ਸਾਡੀ ਬੇਨਤੀ ਕਰਕੇ ਆਈਂ। ਮੈਂ ਕਿਹਾ ਸੱਤ ਵਚਨ ਹੈ ਮਹਾਰਾਜ। ਮੈਂ ਦੂਜੇ ਦਿਨ ਹੀ ਆਹ ਦੁਪਹਿਰ ਵਾਲੀ ਕੁੰਡੀ ਹੰਸਾਲੀ ਸਾਹਿਬ ਚਲਿਆ ਗਿਆ। ਮੈਂ ਜਾ ਕੇ ਬਾਬਾ ਜੀ ਨੂੰ ਬੇਨਤੀ ਕੀਤੀ, ਮਹਾਰਾਜ ਜੀ ਰਾਤ ਗੰਢਾਂ ਵਾਲੇ ਬਾਬਾ ਜੀ ਦਾ ਹੁਕਮ ਆਇਆ ਸੀ, ਉਹਨਾਂ ਨੇ ਆਪ ਦੇ ਚਰਨਾਂ 'ਚ ਬੇਨਤੀ ਕਰੀ ਹੈ। ਮੈਂ ਸਿਰਫ ਇੰਨਾ ਹੀ ਕਿਹਾ। ਬਾਬਾ ਜੀ ਕਹਿੰਦੇ ਭਾਈ ਉਹ ਤਾਂ ਆਪੇ ਬਹੁਤ ਬੜੇ ਸਮੁੰਦਰ ਹੈ। ਫਿਰ ਮੈਨੂੰ ਇੱਕ ਹੋਰ ਬਚਨ ਯਾਦ ਆਇਆ ਬਾਬਾ ਜੀ ਦਾ। ਬਾਬਾ ਜੀ ਨੇ ਨਾ ਹੰਸਾਲੀ ਤੋਂ ਮੈਨੂੰ ਕਿੰਨੀ ਵਾਰ ਭੇਜਿਆ ਗੰਢਵਾ, ਜਾਓ ਭਾਈ ਗੰਢ ਵਾਲੇ ਬਾਬਾ ਜੀ ਕੋਲ ਜਾਓ, ਬੇਨਤੀ ਕਰਕੇ। ਇੱਕ ਦਿਨ ਮੈਨੂੰ ਕਹਿੰਦੇ ਬਾਬਾ ਜੀ ਤੇ ਨਹੀਂ ਜਾਓ ਗੰਢਵਾ ਜਾਓ। ਬਾਬਾ ਜੀ ਚਾਰ ਦਿਨ ਹੋ ਗਏ ਸੀ ਗੰਢ ਵਾਲੇ ਹੰਸਾਲੀ ਸਾਹਿਬ ਨਹੀਂ ਆਏ ਸੀ।
ਜੀ।
ਤਾਂ ਮਹਾਰਾਜ ਮੈਨੂੰ ਕਹਿੰਦੇ, ਇਹ ਮੇਰੇ ਕੋਲ ਮੋਟਰਸਾਈਕਲ ਸੀ, ਕਹਿੰਦੇ ਤੈਨੇ ਜਾਓ ਹੰਸਾਲੀ ਉੱਥੇ ਗੰਢਵਾ ਸਾਹਿਬ ਜਾਓ, ਜਾ ਕੇ ਬਾਬਾ ਜੀ ਨੂੰ ਬੇਨਤੀ ਕਰਿਓ ਵੀ ਊਂ ਤਾਂ ਆਪ ਜੀ ਸਦਾ ਹੀ ਸਾਡੇ ਕੋਲ ਹਾਜ਼ਰ ਰਹਿੰਦੇ ਆ, ਪਰ ਸਾਨੂੰ ਸਰੀਰਕ ਰੂਪ 'ਚ ਵੀ ਦਰਸ਼ਨ ਹੋ ਦੇ ਕੇ ਜਾਣ।
ਜਿਵੇਂ ਤੁਸੀਂ ਚੌਵੀ ਪੱਚੀ ਵਾਲਾ ਇੱਕ ਦੋ ਹਜ਼ਾਰ ਦਸ ਚ ਮਹਾਰਾਜ ਨੇ ਬਚਨ ਕਰਿਆ ਵੀ ਮੈਂ ਤਾਂ ਚਲਿਆ ਜਾਣਾ, ਗੰਡੂਆਂ ਵਾਲੇ ਮਹਾਂਪੁਰਖਾਂ ਨੇ, ਤੇ ਤੁਸੀਂ ਦੱਸਦੇ ਸੀ ਉਹਨਾਂ ਨੂੰ ਉਹ ਉਹ ਬਚਨਾਂ 'ਚ ਖੁਸ਼ੀ ਇੰਨੀ ਹੈ ਜਿਵੇਂ ਉਹਨਾਂ ਨੇ ਆਪਦੇ ਘਰ ਜਾਣਾ ਹੁੰਦਾ ਹੈ।
ਹਾਂਜੀ ਹਾਂਜੀ, ਹਾਂ ਆਪਣੇ ਘਰ ਜਾਣਾ।
ਤੇ
ਮਾਨੇ ਕਬੀਰ ਸੰਤ ਮੋਹਿ ਕਿਆ ਰੋਈਏ ਜੋ ਆਪਣੇ ਘਰ ਜਾਏ।
ਜੋ ਆਪਣੇ ਘਰ ਜਾਏ, ਉਹਨਾਂ ਨੂੰ ਖੁਸ਼ੀ ਸੀਗੀ ਜੀ।
ਖੁਸ਼ੀ ਸੀ ਉਹਨਾਂ ਦੀ ਉਹ ਹੈ।
ਤੇ ਉਸ ਤੋਂ ਬਾਅਦ ਉਹਨਾਂ ਨੇ ਜਿਹੜਾ ਬਚਨ ਕਰਿਆ ਸੀਗਾ ਵੀ ਚੌਵੀ ਪੱਚੀ 'ਚ ਡਗਮਗ ਡਗਮਗ, ਵੀ ਪੱਚੀ ਡਗਮਗ,
ਹਾਂਜੀ
ਚੌਵੀ ਪੱਚੀ ਦੇ ਵਿੱਚ ਤਾਂ ਡਗਮਗ ਜੇ ਮੈਂ ਕਿਤੇ ਹੋਇਆ ਮੈਨੂੰ ਜਗਾ ਕੇ ਹੱਕ ਮਾਰ ਦੇ ਬਾਬੇ ਬਾਬੇ ਆਇਓ, ਮੈਂ ਤਾਂ ਲੰਘ ਜਾਣਾ, ਮੈਂ ਤਾਂ।
ਤੇ ਉਹ ਬਚਨਾਂ ਦਾ ਜਿਵੇਂ ਹੁਣ ਬਹੁਤ ਸੰਗਤ 'ਚ ਜਾ ਰਿਹਾ ਹੈ, ਬਹੁਤ ਡਰ ਦਾ ਮਾਹੌਲ ਵੀ ਹੈ ਸੰਗਤ 'ਚ ਵੀ ਕੀ ਬਣੂਗਾ। ਤੇ
ਦੇਖੋ ਇਹ ਤਾਂ ਇਹ ਤਾਂ ਉਹੀ ਜਾਣਦੇ ਆ ਜੀ। ਸੁਣੋ, ਇਹ ਤਾਂ ਸੁਣੋ, ਇਹ ਤਾਂ ਕੁਛ ਤਾਂ ਹੋਊਗਾ, ਇਹ ਤਾਂ ਨਹੀਂ ਬਿਨਾਂ ਨਹੀਂ ਟਲਦਾ ਬਈ ਪੂਰੇ ਟਲ ਜੂਗਾ, ਪਰ ਇਹ ਗੱਲ ਹੋ ਸਕਦੀ ਹੈ। ਮੈਂ ਤੁਹਾਨੂੰ ਦੱਸਦਾ, ਬਾਬਾ ਸੇਵਾ ਸਿੰਘ ਜੀ ਨੂੰ ਨਾ ਬਾਬਾ ਹਰਨਾਮ ਸਿੰਘ ਰਾਮਪੁਰ ਖੇੜੇ ਵਾਲਿਆਂ ਨੇ ਇੱਕ ਬਚਨ ਲਿਖਾਇਆ ਸੀ ਵੀ ਉੱਨੀ ਸੌ ਛਿਆਲੀ ਚ ਭਾਰਤ ਪਾਕਿਸਤਾਨ ਦੀ ਵੰਡ ਹੋ ਗਈ, ਬਹੁਤ ਖੂਨ ਖਰਾਬਾ ਹੋਊਗਾ ਅਗਸਤ ਵਿੱਚ।
ਅੱਛਾ ਜੀ। ਠੀਕ ਹੈ।
ਜਦੋਂ ਨਾ ਹੋਈ ਤਾਂ ਦਸੰਬਰ ਉੱਨੀ ਸੌ ਛਿਆਲੀ 'ਚ ਬਾਬਾ ਸੇਵਾ ਸਿੰਘ ਜੀ ਨੇ ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲਿਆਂ ਨੂੰ ਬੇਨਤੀ ਕਰੀ ਸੀ, ਮਹਾਰਾਜ ਜੀ ਵੀ ਤੁਹਾਡਾ ਇਹ ਆਹ ਬਚਨ ਹੈ, ਇਹ ਤਾਂ ਪੂਰਾ ਹੋਇਆ ਨਹੀਂ।
ਹਾਂਜੀ।
ਕਹਿੰਦੇ ਭਾਈ ਸਮੇਂ ਦੀ ਸਰਕਾਰ ਬਾਬਾ ਨੰਦ ਸਿੰਘ ਜੀ ਤੇ ਉਹ ਇੱਕ ਹੋਣੀ ਨੂੰ ਇੱਕ ਸਾਲ ਅੱਗੇ ਕਰਕੇ ਛਿਆਲੀ 'ਚ ਉਹਨਾਂ ਨੇ ਸਰੀਰ ਛੱਡਣਾ ਸੀ। ਇਹ ਹੋ ਸਕਦਾ ਕਿ ਹੁਣ ਸਮੇਂ ਤੇ ਬੜੀ ਸਰਕਾਰ ਬੈਠੀ ਹੋਵੇ, ਕੁਛ ਹੱਦ ਤੱਕ ਘਟਾ ਦੇਵੇ, ਹੋ ਸਕਦਾ, ਇਹ ਨਹੀਂ ਹੁਣ ਪਤਾ।
ਜੀ।